ਪੰਜਾਬ ਦੇ ਵਿੱਚ ਬਲਾਕ ਸਮਿਤੀ, ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਲਈ ਚੋਣ ਪ੍ਰਚਾਰ ਸਿਖਰਾਂ ਤੇ ਹੈ। ਹਰ ਪਾਰਟੀ ਦਾ ਉਮੀਦਵਾਰ ਵੋਟਰਾਂ ਨਾਲ ਸੰਪਰਕ ਕਰ ਰਿਹਾ ਹੈ ਔਰ ਉਸੇ ਦੇ ਤਹਿਤ ਜਮਾਲਪੁਰ ਜ਼ੋਨ ਤੋਂ ਬਲਾਕ ਸਮਿਤੀ ਦੀ ਜੋ ਉਮੀਦਵਾਰ ਹਨ ਉਹ ਅਤੇ ਜ਼ਿਲ੍ਹਾ ਪਰਿਸ਼ਦ ਦੇ ਮੇਨ ਤੋਂ ਉਮੀਦਵਾਰ ਹਨ, ਉਹਨਾਂ ਦੇ ਹੱਕ ਦੇ ਵਿੱਚ, ਖੁਸ਼ਪ੍ਰੀਤ ਕੌਰ, ਹਰਪ੍ਰੀਤ ਕੌਰ ਦੇ ਹੱਕ ਦੇ ਵਿੱਚ ਅਕਾਲੀ ਦਲ ਬਾਦਲ ਦੇ ਜ਼ਿਲ੍ਹਾ ਪ੍ਰਧਾਨ ਜਗਮੀਤ ਸਿੰਘ ਹਰਿਆਊ ਵੱਲੋਂ ਪਿੰਡ ਫਤਿਹਪੁਰ ਦੇ ਵਿੱਚ ਇੱਕ ਲੋਕਾਂ ਦੇ ਭਾਰੀ ਇਕੱਠ ਨੂੰ ਸੰਬੋਧਨ ਕਰਦੇ ਕਿਹਾ ਕਿ ਪੰਜਾਬ ਦਾ ਵਿਕਾਸ ਖੇਤਰੀ ਪਾਰਟੀ ਅਕਾਲੀ ਦਲ ਬਾਦਲ ਹੀ ਕਰ ਸਕਦਾ ਹੈ ਔਰ ਕਿਸੇ ਪਾਰਟੀ ਨੇ ਪੰਜਾਬ ਦਾ ਵਿਕਾਸ ਨਹੀਂ ਕੀਤਾ, ਪੰਜਾਬ ਨੂੰ ਨੁਕਸਾਨ ਪਹੁੰਚਾਇਆ। ਔਰ ਜਿਹੜੀ ਬਲਾਕ ਸਮਿਤੀ, ਜ਼ਿਲ੍ਹਾ ਪਰਿਸ਼ਦ ਦੀ ਚੋਣਾਂ ਹੈ, ਇਹ ਚੋਣਾਂ 2027 ਦੇ ਲਈ ਰਾਹ ਪੱਧਰਾ ਕਰਨਗੀਆਂ। ਜਦੋਂ ਪੁੱਛਿਆ ਗਿਆ ਕਿ ਯਦਿ ਪ੍ਰਸ਼ਾਸਨ ਕੁਝ ਕਰਦਾ ਹੈ ਤਾਂ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਕਿਸੇ ਧੱਕੇਸ਼ਾਹੀ ਤੋਂ ਨਹੀਂ ਡਰਦਾ। ਤਰਨ ਤਾਰਨ ਦੇ ਵਿੱਚ ਇਸ ਦਾ ਜਵਾਬ ਅਸੀਂ ਦੇ ਚੁੱਕੇ ਹਾਂ ਔਰ ਉੱਥੇ ਦੇ ਐਸਐਸਪੀ ਸਸਪੈਂਡ ਹੋ ਚੁੱਕੇ ਹੈ। ਪਟਿਆਲਾ ਜ਼ਿਲ੍ਹੇ ਦੇ ਐਸਐਸਪੀ ਨੂੰ, ਜੋ ਕਿ ਕੋਸ਼ਿਸ਼ ਕਰਦਾ ਸੀ, ਉਸ ਨੂੰ ਵੀ ਛੁੱਟੀ ਤੇ ਭੇਜ ਦਿੱਤਾ ਹੈ ਸਰਕਾਰ ਨੇ। ਅਸੀਂ ਕਿਸੇ ਵੀ ਧੱਕੇਸ਼ਾਹੀ ਦਾ ਜਵਾਬ ਦੇਣਾ ਅਕਾਲੀ ਦਲ ਜਾਣਦਾ ਹੈ। ਪਾਰਟੀ ਦੇ ਉਮੀਦਵਾਰਾਂ ਨੂੰ ਵੋਟ ਦੇਣ ਦੀ ਅਪੀਲ ਉਹਨਾਂ ਵੱਲੋਂ ਕੀਤੀ ਗਈ। ਸਾਡੇ ਪਾਰਟੀ ਦੇ ਜਿਹੜੇ ਉਮੀਦਵਾਰ ਹੈ, ਵਰਕਰ ਹੈ, ਉਹ ਡਟ ਕੇ ਪਹਿਰਾ ਦੇਣਗੇ ਬੂਥਾਂ ਤੇ।
ਹਰਪ੍ਰੀਤ ਕੌਰ, ਜਮਾਲਪੁਰ, ਸ਼੍ਰੋਮਣੀ ਅਕਾਲੀ ਦਲ।
ਕਿਸ ਤਰ੍ਹਾਂ ਦਾ ਪ੍ਰਚਾਰ ਚੱਲ ਰਿਹਾ ਤੁਹਾਡਾ?
ਹਾਂਜੀ, ਬਹੁਤ ਵਧੀਆ, ਬਹੁਤ ਸਾਥ ਦੇ ਰਹੇ ਨੇ ਪਿੰਡ ਵਾਲੇ ਸਾਡਾ। ਹਾਂਜੀ, ਜੋ ਵੀ ਰੁਕੇ ਕੰਮ ਨੇ ਅਸੀਂ ਪੂਰੇ ਕਰਾਂਗੇ।
ਦੇਖੋ ਜੀ, ਸਾਰੇ ਪਿੰਡਾਂ 'ਚ ਘੁੰਮ ਰਹੇ ਹਾਂ ਅਸੀਂ। ਜਿਹੜੇ ਪਿੰਡ ਵਿੱਚ ਜਾਂਦੇ ਹਾਂ, ਇੰਨਾ ਜ਼ਿਆਦਾ ਭਰਵਾਂ ਹੁੰਗਾਰਾ ਮਿਲਦਾ ਸ਼੍ਰੋਮਣੀ ਅਕਾਲੀ ਦਲ ਨੂੰ ਕਿ ਬਹੁਤ ਹੀ ਜ਼ਿਆਦਾ ਇੰਜ ਲੱਗਦਾ ਵੀ 2027 ਵਿੱਚ ਤਾਂ ਪੱਕੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਬਣੂਗੀ ਹੀ ਬਣੂਗੀ।
ਜੀ ਬਿਲਕੁਲ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਜੋ ਸਾਡੇ ਲੋਕਤੰਤਰ ਦੀ ਰੀੜ੍ਹ ਦੀ ਹੱਡੀ ਨੇ, ਜੋ ਸਾਨੂੰ ਪੰਚਾਇਤਾਂ ਨੂੰ ਵੱਧ ਅਧਿਕਾਰ ਲਈ ਇਹ ਇਲੈਕਸ਼ਨ ਜਾਂ ਇਹ ਜ਼ੋਨ ਬਣਾਏ ਗਏ ਨੇ, ਸੰਮਤੀਆਂ ਦੀ ਚੋਣ ਹੁੰਦੀ ਹੈ, ਉਹ ਹੋ ਰਹੀ ਹੈ। ਪੰਜਾਬ ਦੇ ਵਿੱਚ ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਕਿਉਂਕਿ ਲੋਕ ਝੂਠ ਸੁਣ ਸੁਣ ਕੇ 9 ਸਾਲਾਂ ਤੋਂ ਅੱਕੇ ਪਏ ਨੇ। ਆਪਣੀ ਜੋ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਉਹਦੀ ਟਿਕਟ ਤੋਂ ਲੜ ਰਹੇ ਉਮੀਦਵਾਰਾਂ ਨੂੰ, ਚੋਣ ਨਿਸ਼ਾਨ ਤੱਕੜੀ ਦੇ ਚੋਣ ਨਿਸ਼ਾਨ ਤੇ ਲੜ ਰਹੇ ਉਮੀਦਵਾਰਾਂ ਨੂੰ ਬਹੁਤ ਭਰਵਾਂ ਹੰਗਾਰਾ ਹਰ ਪਿੰਡ ਦੇ ਵਿੱਚ ਅਸੀਂ ਜਾਂਦੇ ਹਾਂ। ਇਹੋ ਜਿਹੇ ਇਕੱਠ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਸ਼੍ਰੋਮਣੀ ਅਕਾਲੀ ਦਲ ਦੀਆਂ ਮੀਟਿੰਗਾਂ ਸ਼ਾਮਲ ਹੋ ਕੇ ਵਿਸ਼ਵਾਸ ਦਿਵਾ ਰਹੇ ਆ ਕਿ ਤੁਹਾਡੇ ਸਾਰੇ ਕੈਂਡੀਡੇਟਾਂ ਨੂੰ ਅਸੀਂ ਜਿਤਾ ਕੇ ਭੇਜਾਂਗੇ। ਆਉਣ ਵਾਲੀ 27 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਉਣਾ ਚਾਹੁੰਦੇ ਨੇ ਲੋਕ, ਉਹਦਾ ਰਾਹ ਪੱਧਰਾ ਕਰਨ ਤੇ ਲੱਗੇ। ਬਿਲਕੁਲ ਜੀ, ਮੈਨੂੰ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਸਾਰੇ ਹਲਕਿਆਂ ਦੇ ਵਿੱਚ ਸਮਾਂ ਦੇਣਾ ਪੈਂਦਾ, ਪਰ ਇੱਥੋਂ ਸਾਡੀ ਜੋ ਸ਼੍ਰੋਮਣੀ ਅਕਾਲੀ ਦਲ ਦੀ ਪੁਰਾਣੀ ਟੀਮ ਹੈ, ਉਹ ਬੜੀ ਡਟ ਕੇ ਆਪਣਾ ਇਲੈਕਸ਼ਨ ਲੜ ਰਹੀ ਹੈ, ਆਪਣਾ ਮੋਰਚਾ ਸੰਭਾਲਿਆ ਹੋਇਆ। ਜਿੱਥੇ ਵੀ ਮੈਨੂੰ ਸਮਾਂ ਲੱਗਦਾ, ਮੈਂ ਪਹੁੰਚ ਕੇ ਆਪਣੇ ਕੈਂਡੀਡੇਟਾਂ ਦੇ ਹੱਕ 'ਚ ਪ੍ਰਚਾਰ ਕਰ ਰਿਹਾ।
ਪਿਆਰ ਸਤਿਕਾਰ ਲੋਕਾਂ ਦਾ ਦੇਖ ਕੇ ਮਨ ਭਰ ਆਉਂਦਾ ਹੈ, ਮਨ ਨੂੰ ਬੜੀ ਖੁਸ਼ੀ ਮਿਲਦੀ ਹੈ ਕਿ ਲੋਕਾਂ ਨੇ ਆਪਣੀ ਖੇਤਰੀ ਪਾਰਟੀ ਦੇ ਖਿਲਾਫ ਹੋਏ ਝੂਠ ਨੂੰ ਨਕਾਰ ਦਿੱਤਾ ਹੈ। ਉਹ ਅਸੀਂ ਤਰਨਤਾਰਨ 'ਚ ਵੀ ਦੇਖਿਆ, ਇਹ ਇਲੈਕਸ਼ਨ 'ਚ ਵੀ ਤੁਸੀਂ ਦੇਖੋਗੇ, ਬੜੇ ਵੱਡੇ ਮੱਤ ਨਾਲ, ਫਤਵੇ ਨਾਲ ਲੋਕ ਪੰਜਾਬ ਦੇ ਜੋ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਿਤਾਉਣਗੇ। ਇਹ ਤਾਂ ਭੁਲੇਖਾ ਕੱਢ ਦੇਣ ਮਨ 'ਚੋਂ। ਇਹ ਸ਼੍ਰੋਮਣੀ ਅਕਾਲੀ ਦਲ ਹੈ, ਧੱਕਾ ਤੁੱਕਾ ਨਹੀਂ ਸਹਿੰਦਾ। ਇਹ ਤੁਸੀਂ ਦੇਖਿਆ ਐਸਐਸਪੀ ਕਿਵੇਂ ਸਸਪੈਂਡ ਹੁੰਦੇ ਆ, ਆ ਹੁਣ ਪਟਿਆਲੇ ਵਾਲੀ ਦੀ ਛੁੱਟੀ ਕਰਾਈ ਹੈ। ਇਹ ਸਾਰੇ ਅਫਸਰ ਸਾਹਿਬ ਨੂੰ ਦੱਸ ਦਿੰਦੇ ਆ ਵੀ 7-8 ਮਹੀਨਿਆਂ ਦੀ ਸਰਕਾਰ ਹੈ, ਕਿਉਂ ਆਪਣੀ ਨੌਕਰੀ ਤੇ ਦਾਗ ਲਵਾਉਂਦੇ ਹੋ? ਨਿਰਪੱਖ ਚੋਣਾਂ ਕਰਾਓ, ਅਸੀਂ ਤੁਹਾਡੇ ਨਾਲ ਖੜੇ ਆ, ਪਰ ਜੇ ਕਿਸੇ ਤਰ੍ਹਾਂ ਦਾ ਧੱਕਾ ਕਰੋਗੇ, ਸਾਡੇ ਕੋਲ ਫਿਰ ਲੀਡਰ ਉਹ ਵੀ ਹੈ ਜਿਹੜਾ ਅੱਧੀ ਰਾਤ ਅਦਾਲਤਾਂ ਖੁਲਾ ਦਿੰਦਾ, ਫਿਰ ਇਹ ਵੀ ਧਿਆਨ 'ਚ ਰੱਖਿਓ।